ਲਓ ਜੀ, ਰੇਟਾਂ ਦੇ ਪਟਾਕੇ ਪਾਉਣ ਲੱਗੇ ਆ। ਪਾ ਦੀ ਪਟਾਕੇ ਬਾਈ।
ਹਾਂਜੀ ਹਾਂਜੀ, ਪਟਾਕੇ ਫੁੱਲ ਜੀ।
ਪਾ ਦਿਓ ਜੀ, ਪਾ ਦਿਓ। ਪਾ ਦਿਓ।
ਵੀਡੀਓ ਹੈਗੀ ਆ ਹੋਲਸੇਲ ਦੀ ਤੇ ਖੁੱਲਾ ਸੱਦਾ ਸਾਰੇ ਦੁਕਾਨਦਾਰਾਂ ਨੂੰ। ਏਕੇ ਟੈਕਸ ਬ੍ਰਾਂਡ ਦੀ B M W
B M W
B M W ਜੀ।
ਕਿੰਨੇ ਦਾ ਵਿਕਦਾ? ਪੰਜ ਸੌ ਦਾ।
ਪੰਜ ਸੌ ਦਾ ਵਿਕਦਾ ਜੀ।
ਪੰਜ ਸੌ ਦਾ ਜੀ।
ਪੰਜ ਸੌ ਦਾ ਵਿਕਾਵਾਂਗੇ ਸਾਰੇ ਦੁਕਾਨਦਾਰਾਂ ਦਾ। ਪਚੱਤਰ ਰੁਪਏ ਮੀਟਰ ਲਾ ਕੇ ਦੇਵਾਂਗੇ।
ਪਝੱਤਰ ਰੁਪਏ ਮੀਟਰ ਜੀ।
ਪਝੱਤਰ ਰੁਪਏ ਮੀਟਰ ਜੀ।
ਪਚੱਤਰ ਰੁਪਏ ਮੀਟਰ ਏਕੇ ਟੈਕਸ ਦੀ B M W।
ਵੀਰੇ,
ਇਹ ਕੈਮਰਿਕ ਆ ਜੀ, ਪੀਸੀ ਨਹੀਂ ਹੈਗੀ।
ਕੈਮਰਿਕ ਨੰਬਰ ਦੋ ਤੇ। ਜੇ ਕਿਸੇ ਦੁਕਾਨਦਾਰ ਨੇ ਕੁਆਂਟੀਟੀ ਜ਼ਿਆਦਾ ਚੱਕਣੀ ਆ, ਦੁਕਾਨ ਤੇ ਕੇ ਮਿਲ ਲਓ, ਪੜ ਤੇ ਫੁੱਲ ਬੜਾ ਫੁੱਲ ਲਵਾ ਦਾਂਗੇ ਜੀ।
ਇਹ ਤੇ ਕਿੰਨੇ ਕੁ ਪੜਤੇ ਲੱਗ ਜਾਣਗੇ ਇਹ ਚ?
ਮੈਂ ਕਹਿੰਦਾ ਇਹੋ ਜਿਹੇ ਰੇਟ ਦੇ ਦਾਂਗੇ ਵੀ ਸਾਡੇ ਨਾਲ ਕੋਈ ਠਹਿਨੀ ਕੱਢ ਨਹੀਂ ਦੇ ਸਕਦਾ। ਸਾਰੇ ਪੰਜਾਬ ਦੀ ਗਾਰੰਟੀ ਹੋਊਗੀ।
ਚੈਲੰਜ ਹੈ ਜੀ ਆਪਣਾ।
ਚੈਲੰਜ ਹੈ ਜੀ।
ਚੈਲੰਜ ਚੈਲੰਜ। ਏਕੇ ਟੈਕਸ ਦੀ B M W ਦਿਖਾਓ ਬਈ। ਏਕੇ ਟੈਕਸ ਦੀ ਪੈਰਿਸ ਬਿਊਟੀ ਤੇ ਏਕੇ ਟੈਕਸ ਦੀ ਓਡੀ।
ਏਕੇ ਟੈਕਸ ਦੀ ਓਡੀ
ਢੇਰਾਂ ਦੇ ਢੇਰ ਲਿਓ ਵੀ ਕੈਮਰਾ। ਰੇਟਾਂ ਦੇ ਚੈਲੰਜ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ। ਠੀਕ ਹੈ ਬਾਈ। ਇਧਰੋਂ ਤਮੰਨਾ ਬ੍ਰਾਂਡ। ਲਓ ਜੀ, ਤਮੰਨਾ ਬ੍ਰਾਂਡ ਦੇ ਸਾਰੇ ਨੰਬਰ ਦਵਾਂਗੇ ਸਾਰੇ। ਜੈਸ ਬੈਂਕ, ਆਸ਼ਾ, ਬਿਜਲੀ, ਕ੍ਰਾਈਮ, ਪ੍ਰਾਈਮ, ਜਿੰਨਾ ਮਰਜ਼ੀ ਮਾਲ ਲੈ ਲਿਓ। ਰੇਟਾਂ ਦੇ ਚੈਲੰਜ ਤਿੰਨ ਸੌ ਪਚਾਨਵੇਂ ਤੋਂ ਕਰ ਦਾਂਗੇ ਸਟਾਰਟ। ਦੁਪੱਟੇ ਪੱਟੀ ਵਾਲੇ, ਪਿਓਰ ਦੇ, ਕਾਟਨ ਦੇ, ਜਿੰਨਾ ਮਰਜ਼ੀ ਮਾਲ ਲੈ ਲਓ।
ਪੱਟੀ ਦੁਪੱਟੇ ਨਾਲ ਵੀ ਤਿੰਨ ਸੌ ਪਚਾਨਵੇਂ ਚ ਜੀ।
ਤਿੰਨ ਸੌ ਪਚਾਨਵੇਂ ਜੈਸ ਬੈਂਕ, ਜੈਸ ਬੈਂਕ, ਤਮੰਨਾ ਦਾ ਜੈਸ ਬੈਂਕ।
ਤਿੰਨ ਸੌ ਪਚਾਨਵੇਂ,
ਲਓ ਜੀ ਲਓ, ਰੇਟਾਂ ਦੇ ਕਰਾਂਗੇ ਚੈਲੰਜ। ਆਰੀ ਵਰਕ ਵਾਲਾ ਮਾਲ ਨਵਾਂ ਰਹਿਣ ਦਾ, ਜਿੰਨਾ ਮਰਜ਼ੀ। ਏਕੇ ਟੈਕਸ ਦੀ ਕਾਟਨ ਸ਼ਿਮਰ ਦਵਾਂਗੇ। ਕਾਟਨ ਸ਼ਿਮਰ ਰੇਟ ਦਾ ਚੈਲੰਜ ਛੇ ਸੌ ਪਚੱਤਰ ਰੁਪਏ ਦੇ ਵਿੱਚ।
ਛੇ ਸੌ
ਛੇ ਸੌ ਪਝੱਤਰ
ਛੇ ਸੌ ਪਝੱਤਰ ਜੀ।
ਪਝੱਤਰ।
ਛੇ ਸੌ ਪਚੱਤਰ ਕਾਟਨ ਸ਼ਿਮਰ ਏਕੇ ਟੈਕਸ ਦੀ।
ਸਾਢੇ ਨੌ ਸੌ ਦਾ ਵਿਕਦਾ ਜੀ ਇਹ ਬਾਜ਼ਾਰ 'ਚ।
ਮੈਂ ਕਹਿਣਾ ਚਾਹੇ ਲੋਕ ਬਾਰਾਂ ਸੌ ਵੇਚਣਾ, ਆਪਾਂ ਦਵਾਂਗੇ ਛੇ ਸੌ ਪਚੱਤਰ।
ਛੇ ਸੌ ਪਝੱਤਰ ਜੀ।
ਵੀਡੀਓ ਹੈਗੀ ਆ ਹੋਲਸੇਲ ਦੀ, ਧਿਆਨ ਨਾਲ ਦੇਖਣ ਵਾਲਾ, ਧਿਆਨ ਦੇਣਾ। ਇਧਰ ਆ ਜਾਓ ਭਾਈ। ਆਹ ਵਿਕਦੀ ਆ ਲੀਜੀ ਬੀਜੀ ਕੱਟ ਵਰਕ, ਠੀਕ ਹੈ।
ਹਾਂਜੀ,
ਜਿਹੜਾ ਮਰਜ਼ੀ ਦੁਕਾਨਦਾਰ ਆ ਜਾਏ, ਪੰਜ ਸੌ ਚ ਵਿਕਾ ਦਾਂਗੇ ਆਪਾਂ।
ਇਹਦੇ ਵਰਕ ਹੋਇਆ ਜੀ, ਵਰਕ
ਪੰਜ ਸੌ ਜੀ।
ਹਾਂ, ਤਿੰਨ ਸੌ ਪਚਾਸੀ ਰੁਪਏ ਚ
ਦੁਪੱਟੇ ਦੇ ਵਰਕ। ਤਿੰਨ ਸੌ ਪਚਾਸੀ।
ਤਿੰਨ ਸੌ ਪਚਾਸੀ ਰੁਪਏ ਜੀ।
ਠੋਕ ਕੇ ਤਿੰਨ ਸੌ ਪਚਾਸੀ ਕੇਬੀ ਬ੍ਰਾਂਡ
ਇਹ ਤਾਂ ਕਮਾਲ ਹੀ ਕਰਤੀ ਜੀ।
ਆਹ ਦੇਖ,
ਤਿੰਨ ਸੌ ਪਚਾਸੀ, ਦੁਪੱਟਾ ਪਿਓਰ ਦਾ ਨਾਲ ਪੰਜ ਸੌ।
ਇਹ ਕਢਾਈ ਹੋਈ ਵੀ ਦੁਪੱਟੇ ਤੇ, ਦੁਪੱਟੇ ਤੇ ਕਢਾਈ ਹੋਈ ਵੀ, ਦੇਖ ਲਓ ਤੇ।
ਖੋਲੋ ਪੀਸ ਮਾੜਾ ਇੱਕ ਖੋਲ ਦੇ। ਲਓ ਜੀ, ਪੀਸ ਚੈੱਕ ਕਰ ਲਓ ਧਿਆਨ ਦੇ ਨਾਲ। ਘੇਰੇ ਤੇ ਆਊਗਾ ਕੱਟ ਵਰਕ ਦਾ ਕੰਮ, ਦੁਪੱਟਾ ਪਿਓਰ ਦਾ। ਪੰਜ ਸੌ ਚ ਵਿਕਾਵਾਂਗੇ ਆਪਾਂ, ਦੇਵਾਂਗੇ ਤਿੰਨ ਸੌ ਪਚਾਸੀ। ਜਿੰਨਾ ਮਰਜ਼ੀ ਮਾਲ ਲੈ ਲਿਓ। ਇੱਕ ਕਟਮਾਊ ਗਿਆ ਵਾਲੀ। ਲਓ ਜੀ, ਲੈ ਚੱਕ ਡਿਜੀਟਲ ਪ੍ਰਿੰਟ, ਨਮੋ ਨਾਰਾਇਣ ਬ੍ਰਾਂਡ ਦਾ ਡਿਜੀਟਲ ਪ੍ਰਿੰਟ, ਦੁਪੱਟਾ ਫੋਰ ਸਾਈਡ ਪੱਟੀ। ਡਿਜ਼ਾਈਨ ਸਾਡੇ ਭਾਈ ਮਾੜੇ ਜਿਹੇ ਬਾਲੇ ਨਾ ਖੋਲਿਓ, ਆਪਣਾ ਹੋਲਸੇਲ ਦਾ ਕੰਮ ਆ, ਬਾਲਾ ਖੋਲ ਖਾਣਾ ਨਹੀਂ ਪਾਉਣਾ ਆਪਾਂ। ਲਓ ਜੀ, ਡਿਜ਼ਾਈਨ ਦਿਖਾਓ ਥੱਲੇ
ਆਈ ਚੱਕੋ ਜੀ ਟਹਿਣੀ।
ਰੇਟ ਦਾ ਹੋਊਗਾ ਚੈਲੰਜ। ਡਿਜ਼ਾਈਨ ਚੈੱਕ ਕਰ ਲਓ ਬੜਾ, ਡਿਜ਼ਾਈਨ ਦਿਖਾ ਦੇ। ਲਾਇਆ ਭਾਈ, ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ।
ਤਿੰਨ ਸੌ ਪਚਾਨਵੇਂ।
ਤਿੰਨ ਸੌ ਪਚਾਨਵੇਂ ਜੀ।
ਹਾਂ, ਪੰਜ ਸੌ ਵਿਕਾਵਾਂਗੇ, ਪੰਜ ਸੌ ਦੁਕਾਨਦਾਰਾਂ ਨੂੰ।
ਤਿੰਨ ਸੌ ਪਚਾਨਵੇਂ ਦਾ ਤਾਂ ਇਹ ਬਿਨਾਂ ਦੁਪੱਟੇ ਤੋਂ ਮਿਲਦਾ ਜੀ।
ਮੈਂ ਕਹਿਣਾ ਆਪਾਂ ਦੁਪੱਟੇ ਦੇ ਨਾਲ ਡਿਜੀਟਲ ਪ੍ਰਿੰਟ, ਦੁਪੱਟਾ ਪਿਓਰ ਦਾ, ਪੱਟੀ ਵਾਲਾ ਤਿੰਨ ਸੌ ਪਚਾਨਵੇਂ। ਅੱਗੇ ਆ ਮੁੰਡਿਓ, ਆਏ ਮੁੰਡੇ, ਬੂਟ ਲਾ ਲਓ, ਕੋਈ ਗੱਲ ਨਹੀਂ, ਦਿਖਾਉਣੇ ਆ ਮਾਲ।
ਆਇਓ,
ਲੈ ਵੀ, ਬ੍ਰਾਂਡ ਸਾਰੇ ਮਿਲਨੇ ਆ ਸਾਰੇ।
ਆ ਲਓ ਜੀ,
ਆਨੰਦ ਬ੍ਰਾਂਡ, ਪਿਓਰ ਪੈਰਿਸ ਬਿਊਟੀ, ਠੀਕ ਹੈ ਜੀ। ਕੋਈ ਪੰਤਾਲੀ ਰੁਪਏ ਮੀਟਰ ਆ, ਕੋਈ ਛਿਆਲੀ ਆ, ਕੋਈ ਸੰਤਾਲੀ, ਕੋਈ ਅਠਤਾਲੀ, ਅੱਡ ਰੇਟ ਆ। ਮਾੜਾ ਬ੍ਰਾਂਡ ਦਿਖਾਓ। ਲਓ ਜੀ, ਰਜੇਸ਼ ਟੈਕਸ ਦਾ ਮਾਲ ਦੇਵਾਂਗੇ। ਬ੍ਰਾਂਡ ਬ੍ਰਾਂਡ ਦੀ ਗੱਲ ਕਰਦੇ ਆ ਔਰ ਰੇਟਾਂ ਦੇ ਚੈਲੰਜ, ਸਾਰੇ ਪੰਜਾਬ ਦੀ ਗਾਰੰਟੀ ਹੋਊ। ਲਓ ਜੀ, ਦੁਪੱਟੇ ਪਿਓਰ ਦੇ ਨਾਲ ਦਿਖਾ ਬੇਟਾ, ਹੋਰ ਬ੍ਰਾਂਡ ਆਉਂਦੇ।
ਮੋਹਨ
ਮੋਹਨ ਬ੍ਰਾਂਡ ਦੀ ਕੈਮਰਿਕ ਵਿੱਚ ਹੀ ਲੈ ਜਾਓ। ਲਓ ਜੀ, ਲਓ ਡਿਜੀਟਲ ਟੀਸਟਾ।
ਡਿਜੀਟਲ ਜੀ,
ਲਓ ਜੀ, ਸੱਠ ਰੁਪਏ ਮੀਟਰ ਟੀਸਟਾ, ਜਿੰਨੀ ਮਰਜ਼ੀ ਲੈ ਲਓ। ਲਓ ਵੀ ਸ਼ਿਮਰ ਦਿਖਾ, ਸ਼ਿਮਰ। ਲਓ ਜੀ, ਪੈਰਸ ਬਿਊਟੀ ਅਠਤਾਲੀ ਰੁਪਏ ਮੀਟਰ, ਐਮਟੀ ਬ੍ਰਾਂਡ ਦੀ ਅਠਤਾਲੀ ਰੁਪਏ ਮੀਟਰ। ਲੈ ਭਾਈ,
ਪੈਰਸ ਬਿਊਟੀ ਜੀ
ਪਿਓਰ ਡਿਜੀਟਲ, ਜਿੰਨੀ ਮਰਜ਼ੀ ਲੈ ਲਓ। ਬਾਟਮ ਤੇ ਵਰਕ ਤਿੰਨ ਸੌ ਪਚੱਤਰ ਵਿੱਚ, ਸਾਰੇ ਪੰਜਾਬ ਦਾ ਚੈਲੰਜ ਆ। ਲਓ ਜੀ, ਸ਼ਿਮਰ
ਆ ਸਿਮਰ ਜੀ।
ਇੱਕ ਸ਼ਿਮਰ ਆਈ ਹੈ ਜੀ।
ਸ਼ਿਮਰ ਸੱਠ ਰੁਪਏ ਮੀਟਰ ਸ਼ਿਮਰ,
ਸੱਠ ਰੁਪਏ।
ਸੱਠ ਰੁਪਏ ਮੀਟਰ ਜੀ।
ਸੱਠ ਰੁਪਏ ਮੀਟਰ ਦਵਾਂਗੇ, ਚਾਹੇ ਵੇਚੋ ਪੰਜ ਸੌ ਚ। ਲਓ ਜੀ, ਮੈਂ ਕਹਣਾ ਮਲਾਈ ਵਰਗਾ ਕੱਪੜਾ। ਐਟਮਾਂ ਹੁਣ ਦੇ ਬੜੀਆਂ ਦੀਆਂ ਸਾਰੇ ਬ੍ਰਾਂਡ ਰੈਡੀ ਕਰ ਦੋ, ਓਕੇ ਕਰ ਦੋ ਰਿਪੋਰਟ ਆਪੇ। ਕੇਮੇਸ਼ ਰੇਸ ਟੈਕਸ ਜਿੰਨਾ ਮਰਜ਼ੀ ਮਾਰ ਲਿਓ। ਰਜੇਸ਼ ਟੈਕਸ ਦਾ ਭਾਈ ਦੁਪੱਟੇ ਦੇ ਨਾਲ ਮਾਲ। ਰੇਟ ਕੋਈ ਦੋ ਸੌ ਪਚਾਨਵੇਂ, ਕੋਈ ਤਿੰਨ ਸੌ ਦਸ, ਕੋਈ ਤਿੰਨ ਸੌ ਪੱਚੀ, ਕੋਈ ਤਿੰਨ ਸੌ ਪਚੱਤਰ, ਰੇਟ ਅੱਧ ਤੋਂ ਅੱਧ। ਠੀਕ ਹੈ ਜੀ। ਇੱਕੋ ਬੇਨਤੀ ਹੈ ਸਾਰੇ ਦੁਕਾਨਦਾਰਾਂ ਨੂੰ ਵੀ ਦੁਕਾਨ ਤੇ ਆ ਕੇ ਮਿਲ ਲਓ, ਵੀਡੀਓ ਦਾ ਜੱਜ ਨਾ ਕਰਿਓ। ਕਈ ਵਾਰ ਸਾਨੂੰ ਸਾਡੇ ਮੂੰਹ ਬੰਦ ਕਿੱਥੇ ਹੁੰਦੇ, ਕੰਪਨੀਆਂ ਦਾ ਰੇਟ ਨਾ ਬੋਲੋ। ਠੀਕ ਹੈ ਜੀ, ਪਰ ਦੁਕਾਨਦਾਰਾਂ ਦੇ ਇੱਥੇ ਉਹ ਫਾਇਦਾ ਕਰ ਦਾਂਗੇ। ਠੀਕ ਹੈ ਜੀ, ਚੈਲੰਜ ਹੋਊਗਾ ਹਰੇਕ ਚੀਜ਼ ਦਾ।
ਮੋਹਨ ਦੀ ਕੈਮਰਾ।
ਮੋਹਨ ਦੀ ਕੈਮਰਿਕ ਪੱਟੀ ਕਰਦੀ ਮੈਂ ਦਸ ਦਸ ਦੀ, ਸੌਖਾ ਕਰਤਾ ਕੰਮ ਦੁਕਾਨਦਾਰਾਂ ਨੂੰ। ਵੀਹ ਦੇ ਨਹੀਂ, ਦਸ ਦਸ ਮੀਟਰ ਦੇ ਥਾਣਾ ਚੱਕ ਲਿਓ, ਥਾਣਾ ਦੇ ਥਾਣ। ਠੀਕ ਹੈ ਜੀ, ਦੇਣ ਦਵਾਂਗੇ ਪੂਰੇ ਬੰਬ। ਪੈਰਸ ਬਿਊਟੀ ਜਿੰਨੀ ਮਰਜ਼ੀ ਲੈ ਲਓ। ਕੇਮੇਸ਼ ਦਾ ਮਕਸਦ ਪਿਆਗਾ ਬਾਲਮੈਨ ਦਾ ਕੇਮੇਸ਼ ਦੁਪੱਟਾ ਪਿਓਰ ਦਾ ਨਾਲ, ਬ੍ਰਾਂਡ ਦਵਾਂਗੇ ਸਾਰੇ ਬ੍ਰਾਂਡ। ਲਓ ਜੀ, ਇਹ ਇੱਕ ਗਦਾਮ ਵੀਡੀਓ ਬਾਹਰੇ ਆ, ਦਸ ਗਦਾਮ ਭਰੇ ਪਏ ਨੇ। ਫਾਇਦੇ ਫੁੱਲ ਬੜਾ ਫੁੱਲ ਹੋਣਗੇ ਦੁਕਾਨਦਾਰਾਂ ਦੇ, ਰੇਟਾਂ ਦੇ ਹੋਣਗੇ ਚੈਲੰਜ। ਏਕੇ ਟੈਕਸ ਦਾ ਫੁੱਲ ਚੈਲੰਜ ਹੂ ਫੁੱਲ। ਸਾਡੇ ਨਾਲ ਕੋਈ ਪੰਜਾਹ ਪੈਸੇ ਵੀ ਘੱਟ ਦੇ ਦੇ, ਸਾਰੇ ਪੰਜਾਬ ਦਾ ਚੈਲੰਜ ਆ। ਠੀਕ ਹੈ ਜੀ। ਸੋ ਤੁਸੀਂ ਇਹਦੀ ਕੁਆਂਟੀਟੀ ਵਧਾਓ, ਜਿਹੜੇ ਦੁਕਾਨਦਾਰ ਕੁਆਂਟੀਟੀ ਚੱਕ ਸਕਦੇ ਆ। ਲਓ ਜੀ, ਵਾਲਮੈਨ ਬ੍ਰਾਂਡ ਆ, ਬ੍ਰਾਂਡ ਡਿਜੀਟਲ ਵਾਲਮੈਨ ਬ੍ਰਾਂਡ, ਰੇਟਾਂ ਦੇ ਚੈਲੰਜ ਆ ਪੂਰੇ ਖੜਕਾ ਕੇ। ਆਰੀ ਵਰਕ, ਲਓ ਜੀ, ਨਵਾਂ ਰਹਿਣ ਦੀ ਆਰੀ ਵਰਕ, ਰੇਟ ਬਹੁਤ ਮਿੱਠੇ ਆ ਜੀ, ਸੋਚ ਨਹੀਂ ਸਕਦੇ। ਹਰੇਕ ਆਈਟਮ ਅਸੀਂ ਵੀਡੀਓ 'ਚ ਨਹੀਂ ਪਾ ਸਕਦੇ। ਹਾਲ ਚੱਕਣਾ ਇੱਕ ਆਈਟਮ ਦਿਖਾ ਜੀ ਮੜਾ ਭੈਣਾਂ ਨੂੰ। ਲਓ, ਖੋਲੀ ਵੀ ਮਾੜਾ ਜਿਹਾ। ਪਿਓਰ ਦਾ ਦੁਪੱਟਾ, ਚਿਕਨ ਦਾ ਸੂਟ ਕਿੰਨੇ ਵਾਲਾ ਆਪਣਾ? ਬਾਰਾਂ ਸੌ ਇਹ।
ਬਾਰਾਂ
ਬਾਰਾਂ ਸੌ ਦਾ ਜੀ।
ਲਓ ਜੀ, ਇੱਧਰ ਦੇਖੋ ਮਾੜਾ ਜਿਹਾ।
ਸੌ ਜੀ।
ਚੈਲੰਜ ਕਰਤਾ ਸਾਰੇ ਪੰਜਾਬ ਦਾ। ਵੀਡੀਓ ਹੈਗੀ ਆ ਦੁਕਾਨਦਾਰਾਂ ਵਾਸਤੇ, ਦੁਕਾਨਦਾਰਾਂ ਨੂੰ ਮਾਲ ਦੇਵਾਂਗੇ, ਸੈੱਟ ਵਾਈਜ਼ ਮਾਲ ਦੇਵਾਂਗੇ। ਚਾਰ ਸੌ ਪੱਚੀ,
ਚਾਰ ਸੌ ਪੱਚੀ ਰੁਪਏ ਜੀ।
ਚਾਰ ਸੌ ਪੱਚੀ।
ਚਾਰ ਸੌ ਪੱਚੀ ਰੁਪਏ ਚ ਖੜਕਾ ਕੇ ਕੰਮ। ਲਓ, ਦੁਪੱਟਾ ਪੱਟੀ ਵਾਲਾ, ਇਹ ਸੀਰੀਅਸ ਆ, ਦੇਵਾਂਗੇ, ਪਰ ਇੱਕ ਨਹੀਂ ਮਿਲਣਾ।
ਇਹ ਮਜ਼ਾਕ ਤਾਂ ਨਹੀਂ ਕਰਦੇ ਜੀ?
ਇੱਕ ਸੂਟ ਨਹੀਂ ਮਿਲਣਾ ਜੀ, ਮਾਲ ਮਿਲੂਗਾ ਸੈੱਟ ਵਾਈਜ਼, ਐਂ ਚਕਾਵਾਂਗੇ ਸੈੱਟ, ਚਾਹੇ ਕੋਈ ਦੁਕਾਨ ਤੇ ਲੈ ਜਾਂ ਘਰ ਵਾਸਤੇ ਲੈ ਜੇ, ਚਕਾਉਣਾ ਸੈੱਟ ਵਾਈਜ਼ ਮਾਲ।
ਬਾਰਾਂ ਸੌ ਦਾ ਆਪਾਂ ਬਕਾ ਦੇਣਾ।
ਹਾਂ, ਚਾਹੇ ਅਗਲਾ ਪੰਜ ਸੌ ਵਿੱਚ ਦੇ, ਆਪਾਂ ਚਾਰ ਸੌ ਪੱਚੀ ਦੇਵਾਂਗੇ।
ਆਹ ਡਿਜ਼ਾਈਨ ਹੀ ਬਹੁਤ ਸੋਹਣੇ ਹੈਗੇ, ਦੇਖੋ
ਠੀਕ ਹੈ ਜੀ।
ਲਾੜੀਆਂ ਲੈ ਮਾੜੇ ਜੀ।
ਆਹ ਡਿਜ਼ਾਈਨ।
ਸੋ ਰੇਟਾਂ ਦੇ ਚੈਲੰਜ ਆ, ਚੈਲੰਜ ਪਟਾਕੇ ਪਾ ਕੇ, ਹਰੇਕ ਆਈਟਮ ਦਾ ਪਟਾਕੇ ਪਾ ਕੇ ਰੱਖੇ ਹੋਏ ਆ। ਓਪਨ ਚੈਲੰਜ ਵਿੱਚ ਨੇ ਬਜਾਜੀ ਐਕਟੀ ਧਾਰ ਕੇ ਬਹਿ ਗਏ ਆ। ਠੀਕ ਹੈ ਜੀ, ਇੱਕ ਸੌ ਪਚਾਨਵੇਂ ਰੁਪਏ 'ਚ ਦਵਾਂਗੇ ਟੂ ਟੋਨ ਦਾ ਸੂਟ, ਨਾਲ ਕਾਟਨ ਦੇ ਦੁਪੱਟੇ ਦੇ। ਸੋ ਰੇਟਾਂ ਦੇ ਚੈਲੰਜ ਖੜਕਾ ਕੇ ਐਕਟੀ ਕਰ ਧਾਰ ਲਈ। ਪਿਛਲੇ ਸਾਲ ਤਾਂ ਇਹ ਮਹਿੰਗਾ ਵਿੱਚ ਸੀ ਕੱਪੜਾ, ਐਤਕੀਂ ਪੂਰਾ ਸਸਤਾ ਕਰਤਾ। ਠੀਕ ਹੈ ਜੀ, ਖੁੱਲੇ ਸੱਦੇ ਆ ਦੁਕਾਨਦਾਰਾਂ ਨੂੰ, ਉੱਪਰ ਨੰਬਰ ਦੇਣੇ ਇੱਕ ਵੀਡੀਓ ਕਾਲ ਵਾਸਤੇ। ਜਿੰਨਾ ਮਰਜ਼ੀ ਮਾਲ ਆਨਲਾਈਨ ਮੰਗਾ ਲਓ ਜੇ ਕੋਈ ਦੁਕਾਨ ਤੇ ਨਹੀਂ ਆ ਸਕਦਾ, ਪਰ ਜੇ ਕੋਈ ਦੁਕਾਨ ਤੇ ਆਊਗਾ ਬੜੇ ਫਾਇਦੇ ਕਰ ਦਾਂਗੇ। ਠੀਕ ਹੈ ਜੀ, ਗਰਮੀ ਦੀ ਸਟਾਰਟਿੰਗ ਆ, ਫਾਇਦੇ ਹੁਣ ਹੋਣਗੇ, ਰੇਟ ਵਧੀ ਜਾਂਦੇ ਆ। ਜਿਹੜੇ ਦੁਕਾਨਦਾਰਾਂ ਨੇ ਮਾਲ ਲੈਣੇ ਆ, ਆ ਜਾਓ, ਫੁੱਲ ਵਰਤ ਲਵਾ ਕੇ ਦੇਵਾਂਗੇ। ਚੈਲੰਜ ਹੋਊਗਾ ਹਰੇਕ ਹਰੇਕ ਰੇਟ ਦਾ। ਜਿੱਦਣ ਪੰਜਾਹ ਪੈਸਾ ਫਰਕ ਆ ਗਿਆ, ਰੁਪਿਆ ਕੱਟ ਲਿਓ, ਗਾਰੰਟੀ ਆ। Okay report.